ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਵਾਰੀ ਫੇਰ ਤੁਹਾਡਾ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਵੀਰੇ ਅੱਜ ਹੈਗੀ ਆ ਗਿਆਰਾਂ ਅਪ੍ਰੈਲ ਤੇ ਗਰਮੀ ਤੁਹਾਨੂੰ ਪਤਾ ਹੀ ਹੈ ਬਹੁਤ ਹੋ ਗਈ ਤੇ ਪਿੱਛੇ ਦੇਖ ਲਓ ਤੁਸੀਂ ਮੇਰੇ ਕਣਕਾਂ ਕੁਣਕਾਂ ਪੱਕ ਗਈਆਂ ਤੇ ਵਾਢੀ ਦੀ ਤੁਹਾਨੂੰ ਪਤਾ ਹੁਣ ਕਣਕਾਂ ਵਢਾਈ ਦੀ ਮਤਲਬ ਕੰਮ ਥੋੜ੍ਹੇ ਦਿਨਾਂ ਤੋਂ, ਇੱਕ ਦੋ ਦਿਨ ਚਾਰ ਦਿਨ ਤੱਕ ਪੂਰਾ ਭਖ ਜਾਏਗਾ, ਪੂਰਾ ਚੱਲ ਜਾਏਗਾ। ਇੱਧਰ ਪਿੱਛੇ ਦੇਖ ਸਕਦੇ ਹੋ ਵੀਰੇ, ਕਣਕ ਪੂਰੀ ਪੱਕ ਗਈ। ਤੇ ਵੀਰੇ ਆਪਾਂ ਕਈ ਦਿਨ ਹੋ ਗਏ ਵੀਡੀਓ ਨਹੀਂ ਪਾਈ ਸੀ ਕਿਉਂਕਿ ਆਪਾਂ ਥੋੜ੍ਹਾ ਜਿਹਾ ਆਪਣੇ ਚੈਨਲ 'ਤੇ ਥੋੜ੍ਹੀ ਜਿਹੀ ਦਿੱਕਤ ਆ ਗਈ ਸੀ, ਪ੍ਰੋਬਲਮ ਆ ਗਈ ਸੀ, ਜੋ ਕਿ YouTube ਵੱਲੋਂ ਆਪਣਾ ਚੌਦਾਂ ਦਿਨ ਦੇ ਲਈ ਆਪਣਾ ਚੈਨਲ ਥੋੜ੍ਹਾ ਜਿਹਾ ਬੰਦ ਕਰਤਾ ਸੀ। ਇਸ ਕਰਕੇ ਆਪਾਂ ਵੀਡੀਓ ਨਹੀਂ ਪਾ ਸਕੇ ਸੀ ਅਤੇ ਹੁਣ ਲਗਾਤਾਰ ਵੀਡੀਓ ਤੁਹਾਨੂੰ ਆਪਾਂ ਦਿਖਾਉਂਦੇ ਰਵਾਂਗੇ, ਪਾਉਂਦੇ ਰਵਾਂਗੇ। ਅਤੇ ਚੌਦਾਂ ਪੰਦਰਾਂ ਦਿਨ ਵੈਸੇ ਆਪਣਾ ਚੈਨਲ ਬੰਦ ਰਿਹਾ ਸੀ, ਇਸ ਕਰਕੇ ਆਪਾਂ ਵੀਡੀਓ ਨਹੀਂ ਪਾ ਸਕੇ ਸੀ। ਅਤੇ ਹੁਣ ਆਪਾਂ ਲਗਾਤਾਰ ਆਪਾਂ ਤੁਹਾਨੂੰ ਵੀਡੀਓ ਆਪਣੀ ਦਿਖਾਉਂਦੇ ਰਵਾਂਗੇ। ਅਤੇ ਅੱਜ ਵੀਰੇ ਬਹੁਤ ਮਤਲਬ ਗਰਮੀ ਦਾ ਟਾਈਮ ਆ ਕਿਉਂਕਿ ਗਰਮੀ ਬਹੁਤ ਹੋ ਜਾਂਦੀ ਆ। ਸਵੇਰ ਦੇ ਹਲੇ ਅੱਠ ਵਜੇ ਆ ਅਤੇ ਦੇਖ ਲਓ ਕਿੰਨੀ ਧੁੱਪ ਹੋ ਗਈ ਅਤੇ ਗਰਮੀ ਹੋ ਗਈ। ਅਤੇ ਕਣਕ ਕੁਣਕ ਤੁਸੀਂ ਦੇਖ ਸਕਦੇ ਹੋ ਚਾਰੇ ਪਾਸੇ ਪੂਰੀ ਪੱਕ ਪੁੱਕ ਕੇ ਖੜ੍ਹ ਗਈਆਂ ਅਤੇ ਦੋ ਚਾਰ ਦਿਨਾਂ ਤੱਕ ਵਢਾਈ ਕਣਕਾਂ ਦੀ ਸ਼ੁਰੂ ਹੋ ਜਾਏਗੀ। ਅਤੇ ਵੀਰੋ ਸਵੇਰ ਦਾ ਟਾਈਮ ਆਪਾਂ ਆਏ ਸੀ ਮੋਟਰ ਚਲਾਉਣਾ, ਦੇਖ ਲਿਓ ਆਪਾਂ ਪੈਪ ਪੂਪ ਬੰਨ ਰਹੇ ਮੋਟਰ ਆ ਅਤੇ ਪੈਪ ਅੱਗੇ ਬੰਨਿਆ ਹੋਇਆ ਚਲਾਉਣ ਆਏ ਸੀ। ਅਤੇ ਆਪਾਂ ਉਹ ਪਿੱਛੇ ਬਰਸੀਨ ਬੀਜੀ ਉਹਨੂੰ ਪਾਣੀ ਲਾਉਣਾ ਸੀ ਅਤੇ ਤਾਂ ਕਰਕੇ ਆਪਾਂ ਮੋਟਰ ਚਲਾਉਣ ਆਏ ਸੀ। ਇੱਧਰ ਦੇਖ ਸਕਦੇ ਹੋ ਅਤੇ ਧੁੱਪ ਦੇਖੋ ਵੀਰੋ, ਸੂਰਜ ਆਹ ਦੇਖੋ ਸੂਰਜ ਕਿੱਡਾ ਬੜਾ ਆ ਗਿਆ ਅੱਠ ਵਜੇ ਸਵੇਰ ਦੇ। ਅਤੇ ਧੁੱਪ ਆਪਣੀ ਕਣਕਾਂ ਦੇਖੋ ਵੀਰੋ ਕਿਵੇਂ ਪੱਕ ਗਈਆਂ, ਦੇਖੋ ਜਿੱਥੋਂ ਤੱਕ ਵੀ ਨਜ਼ਰ ਮਾਰਾਂ ਕਣਕਾਂ ਪੱਕੀਆਂ, ਫੁੱਲ ਪੱਕ ਰਹੀਆਂ, ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਵੀਰੇ, ਜਿੱਥੋਂ ਤੱਕ ਵੀ ਨਜ਼ਰ ਆ ਪੂਰੀ ਕਣਕਾਂ ਮਤਲਬ ਪੱਕ ਗਈਆਂ। ਇੱਕ ਦੋ ਦਿਨ ਤਿੰਨ ਦਿਨ ਦੇ ਵਿੱਚ ਪੂਰਾ ਕੰਮ ਇੱਥੇ ਮਸ਼ੀਨਾਂ ਚੱਲ ਜਾਣਗੀਆਂ, ਉਹ ਵੀ ਤੁਹਾਨੂੰ ਵੀਡੀਓ ਦਿਖਾਵਾਂਗੇ। ਅਤੇ ਫਿਲਹਾਲ ਆਪਾਂ ਥੋੜ੍ਹੀ ਜਿਹੀ ਦੇਖ ਸਕਦੇ ਹੋ ਤੁਸੀਂ ਸਾਰੀ ਕਣਕਾਂ ਆਲੇ ਦੁਆਲੇ ਸਭ ਪੱਕ ਗਈਆਂ। ਵੀਡੀਓ ਤਾਂ ਆਪਾਂ ਵੀਰੋ ਤੁਹਾਨੂੰ ਕੱਲੀ ਕੱਲੀ ਹਰ ਹਰੇਕ ਦਿਨ ਪਾ ਕੇ ਦਿਖਾਉਣੀ ਸੀ, ਪਰ ਆਪਣੇ ਚੈਨਲ 'ਤੇ ਥੋੜ੍ਹੀ ਜਿਹੀ ਦਿੱਕਤ ਆਉਣ ਕਰਕੇ ਨਾ ਥੋੜ੍ਹਾ ਜਿਹਾ ਆਪਣੇ ਚੈਨਲ 'ਤੇ ਵੀ ਦਿੱਕਤ ਆਈ ਆ। ਤੋ ਆਪਾਂ YouTube 'ਤੇ ਨਾ ਕੋਈ ਮਤਲਬ ਐਸੀ ਵੈਸੀ ਵੀਡੀਓ ਨਹੀਂ ਪਾ ਸਕਦੇ ਜਿਹਦੇ ਕਰਕੇ, ਕਿਉਂਕਿ YouTube ਦੇ ਵੀ ਕੁਛ ਰੂਲ ਹੁੰਦੇ ਆ, ਜੇ ਆਪਾਂ ਕੋਈ ਗਲਤ ਵੀਡੀਓ ਪਾ ਦਈਏ ਤਾਂ ਆਪਣਾ ਚੈਨਲ ਕਹਿੰਦੇ ਹਮੇਸ਼ਾ ਲਈ ਵੀ ਉੱਡ ਸਕਦਾ। ਅਤੇ ਉਹਨਾਂ ਨੇ ਇੱਕ ਪਹਿਲਾਂ ਮੈਨੂੰ ਵਾਰਨਿੰਗ ਆਈ ਸੀ ਅਤੇ ਦੂਜੀ ਵਾਰਨਿੰਗ ਆ ਗਈ। ਪਹਿਲਾਂ ਆਪਣਾ ਚੈਨਲ ਸੱਤ ਦਿਨਾਂ ਲਈ ਮਤਲਬ ਬੰਦ ਕਰਤਾ ਸੀ ਅਤੇ ਹੁਣ ਚੌਦਾਂ ਦਿਨਾਂ ਲਈ, ਅਤੇ ਚੌਦਾਂ ਦਿਨਾਂ ਬਾਅਦ ਇਹ ਚੈਨਲ ਆਪਣਾ ਦੁਬਾਰਾ ਚੱਲਿਆ ਅਤੇ ਆਪਾਂ ਦੁਬਾਰਾ ਵੀਡੀਓ ਸਟਾਰਟ ਕੀਤੀ ਆ ਅਤੇ ਹੁਣ ਲਗਾਤਾਰ ਵੀਡੀਓ ਪਾਉਂਦੇ ਰਵਾਂਗੇ, ਆਪਾਂ ਤੁਹਾਨੂੰ ਦਿਖਾਉਂਦੇ ਰਵਾਂਗੇ। ਤਾਂ ਫਾਈਨਲੀ ਆਪਾਂ ਮੋਟਰ ਚਲਾ ਲਈ ਆਪਾਂ ਆਪਣੀ ਬਰਸੀਨ ਆ ਅਤੇ ਬਰਸੀਨ ਦੇ ਵਿੱਚ ਕਹਿੰਦਾ ਦਿਖਾਉਂਦੇ ਤੁਹਾਨੂੰ। ਫਾਈਨਲੀ ਆਪਾਂ ਮੋਟਰ ਚਲਾਤੀ ਅਤੇ ਆ ਦੇਖੋ ਪੈਪ ਜਾ ਰਿਹਾ, ਪੈਪ ਆ ਅਤੇ ਉਹ ਕਾਫੀ ਦੂਰ ਤੱਕ ਜਾ ਰਿਹਾ, ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਆਪਾਂ। ਬਾਈ ਉਹ ਕਿਸ ਤਰ੍ਹਾਂ ਫੁਹਾਰੇ ਚੱਲ ਰਿਹਾ ਪਾਣੀ ਦੇ, ਕਿਉਂਕਿ ਆ ਬਰਸੀਨ ਆ ਬਾਈ, ਇਹ ਦੂਜੇ ਤੀਜੇ ਦਿਨ ਰੋਜ਼ ਪਾਣੀ ਮੰਗਦੀ ਆ, ਰੋਜ਼ ਲਾਉਣਾ ਪੈਂਦਾ ਕਿਉਂ ਗਰਮੀ ਬਹੁਤ ਹੋ ਗਈ। ਗਰਮੀ ਕਾਰਨ ਹਰ ਰੋਜ਼ ਖੇਤ ਸੁੱਕ ਜਾਂਦੇ ਆ ਅਤੇ ਪਾਣੀ ਰੋਜ਼ ਲਾਉਣਾ ਪੈਂਦਾ ਇਹਨੂੰ। ਦੇਖ ਸਕਦੇ ਹੋ, ਦੇਖੋ ਸਾਹਮਣੇ। ਅਤੇ ਉਹ ਆ ਬਾਈ ਆਪਣੀ ਪੁਰਾਣੀ ਵੀਡੀਓ ਦੇ, ਆਪਾਂ ਹਰੇਕ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਉਂਦੇ ਹਾਂ ਆਪਣਾ ਜੰਗਲ, ਜਿਹੜਾ ਨੇੜੇ ਜੰਗਲ ਆ ਇੱਕ, ਜਾਨਵਰ ਵਗੈਰਾ ਕਾਫੀ ਰਹਿੰਦੇ ਆ। ਪੈਪ ਦੇਖੋ ਬਾਈ ਕਿ ਬਰਸੀਨ ਬਹੁਤ ਸੁੱਕ ਗਈ ਸੀ ਇੱਧਰ ਇੱਧਰ।